ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਪਰਮਜੀਤ ਸਿੰਘ ਪੱਟੀ ਪਿੰਡ ਡਸਕਾ ਜ਼ਿਲ੍ਹਾ ਸੰਗਰੂਰ ਤਹਿਸੀਲ ਲਹਿਰਾ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਆਂ ਸੋ ਕਿਸੇ ਨੂੰ ਵੀ ਛੋਟੀਆਂ ਤੋਂ ਲੈ ਕੇ ਵੱਡੀ ਕਿਸੇ ਬਿਮਾਰੀ ਤੱਕ ਕੋਈ ਪ੍ਰੋਬਲਮ ਹੈ ਕਈ ਕਈ ਸਾਲਾਂ ਤੋਂ ਜੂਝ ਰਹੇ ਐ ਦਵਾਈ ਖਾ ਰਹੇ ਐ ਅੱਕ ਥੱਕ ਚੁੱਕੇ ਐ ਠੀਕ ਨਹੀਂ ਹੋ ਰੇ ਦਵਾਈ ਲੱਗ ਨਹੀਂ ਰਹੀ ਤਾਂ ਹਰ ਐਤਵਾਰ ਨੂੰ ਪਿੰਡ ਡਸਕੇ ਚ ਮੈਨੂੰ ਮਿਲ ਕੇ ਆਪਣੀ ਨਵਜ ਦਿਖਾ ਕੇ ਦੇਸੀ ਜੜੀ ਬੂਟੀਆਂ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹਾਂ ਸੋ ਇਹ ਜਿਹੜਾ ਡਸਕਾ ਪਿੰਡ ਹੈ ਉਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਤਸੀਲ ਹੈ ਜਿਹੜੀ ਉਹ ਲਹਿਰਾ ਨੇੜੇ ਸ਼ਹਿਰ ਬੁਡਲਾਡਾ ਨੇੜੇ ਸ਼ਹਿਰ ਲਹਿਰਾ ਗਾਗਾ ਨੇੜੇ ਸ਼ਹਿਰ ਬਰੇਟਾ ਨੇੜੇ ਸ਼ਹਿਰ ਸੁਨਾਮ ਨੇੜੇ ਸ਼ਹਿਰ ਬੁਡਲਾਡਾ ਸੋ ਇਹ ਨੇੜੇ ਸ਼ਹਿਰ ਨੇ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਂ ਮਰੀਜ਼ਾਂ ਨੂੰ ਮਿਲਦਾ ਤੁਸੀਂ ਆਪਣੀ ਨਵਜ ਦਿਖਾ ਕੇ ਮੈਨੂੰ ਆਪਣੇ ਰੋਗਾਂ ਦਾ ਮੇਰੇ ਤੋਂ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ ਦੂਸਰੇ ਨੰਬਰ ਤੇ ਤੁਹਾਡੇ ਚਰਨਾਂ 'ਚ ਬੇਨਤੀ ਹੈ ਵੀ ਸਾਡੇ ਨਾਮ ਦੇ ਉੱਤੇ ਠੇਕ ਅਕਾਊਂਟ ਬਣਾ ਕੇ ਸੰਗਤ ਨਾਲ ਬਹੁਤ ਵੱਡੇ ਪੱਧਰ ਤੇ ਠੱਗੀ ਮਾਰ ਰਹੇ ਨੇ ਠੱਗ ਉਹ ਸਾਡੀ ਵੀਡੀਓ ਨੂੰ ਲੈ ਲੈਂਦੇ ਆ ਤੇ ਉੱਤੇ ਸਾਡੇ ਨੰਬਰਾਂ ਦੀ ਬਜਾਏ ਆਪਦੇ ਨੰਬਰ ਲਿਖ ਲੈਂਦੇ ਆ ਤੇ ਜਦੋਂ ਤੁਸੀਂ ਫੋਨ ਕਰਦੇ ਹੋ ਤੁਹਾਨੂੰ ਕਹਣਗੇ ਹਾਂ ਅਸੀਂ ਪਰਮਜੀਤ ਸਿੰਘ ਪੱਟੀ ਦੇ ਬੋਲਦੇ ਆ ਕੋਈ ਕਹੋ ਮੈਂ ਪਤਨੀ ਬੋਲਦੀ ਆ ਕੋਈ ਕਹਿੰਦਾ ਮੈਂ ਬੇਟਾ ਬੋਲਦਾ ਕੋਈ ਕਹਿੰਦਾ ਮੈਂ ਭਰਾ ਬੋਲਦਾ ਤੁਹਾਨੂੰ ਦਵਾਈ ਕੋਰੀਅਰ ਕਰ ਦਿੰਨੇ ਆ ਸੋ ਇਦਾਂ ਦੀਆਂ ਠੱਗੀਆਂ ਮਾਰਦੇ ਆ ਮੈਂ ਤੁਹਾਡੇ ਧਿਆਨ ਚ ਲਿਆ ਦੇਵਾਂ ਵੀ ਸਾਡੇ ਵੱਲੋਂ ਕਿਸੇ ਨੂੰ ਦਵਾਈ ਕੋਰੀਅਰ ਨਹੀਂ ਕੀਤੀ ਜਾਂਦੀ ਅਸੀਂ ਕੋਈ ਆਰਡਰਾਂ ਹੀ ਦਵਾਈ ਨਹੀਂ ਭੇਜਦੇ ਕਿਸੇ ਤੋਂ ਖਾਤੇ 'ਚ ਪੈਸੇ ਨਹੀਂ ਪਵਾਉਂਦੇ ਕਿਸੇ ਨੂੰ ਆਨਲਾਈਨ ਦਵਾਈ ਨਹੀਂ ਭੇਜਦੇ ਘਰੇ ਬੈਠੇ ਨੂੰ ਸਾਡੇ ਕੋਲੇ ਆ ਕੇ ਨਵਜ ਦਿਖਾ ਕੇ ਫਿਰ ਦਵਾਈ ਲਓ ਨੈੱਟ ਦੇ ਉੱਤੇ ਆਨਲਾਈਨ ਕੋਰੀਅਰ ਰਾਹੀਂ ਕਿਸੇ ਤੋਂ ਦਵਾਈ ਨਾ ਮੰਗਵਾਓ ਸਾਡੇ ਵੱਲੋਂ ਕਿਸੇ ਨੂੰ ਕੋਰੀਅਰ ਰਾਹੀਂ ਦਵਾਈ ਨਹੀਂ ਭੇਜੀ ਜਾਂਦੀ। ਸੋ ਇਹਦਾ ਧਿਆਨ ਰੱਖਿਓ ਇਹਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਕਿਸੇ ਨੂੰ ਕਈ ਵਾਰੀ ਕੋਈ ਨੁਕਸਾਨ ਹੋ ਜੇ ਕਿਉਂਕਿ ਉਹ ਠੱਗ ਨੇ ਕੀ ਪਤਾ ਕੀ ਭੇਜ ਦੇਣ ਤੁਹਾਨੂੰ ਤਾਂ ਇਸ ਕਰਕੇ ਧਿਆਨ ਰੱਖਿਓ ਵੀ ਅਸੀਂ ਦਵਾਈ ਕੋਰੀਅਰ ਨਹੀਂ ਕਰਦੇ। ਚਾਹੇ ਕੁਝ ਵੀ ਹੈ ਸਾਡੇ ਕੋਲੇ ਆਣਾ ਹੀ ਪਊਗਾ। ਅਸੀਂ ਹਰ ਐਤਵਾਰ ਨੂੰ ਮਿਲਦੀ-ਮਿਲਦੇ ਹਾਂ। ਹਰ ਐਤਵਾਰ ਨੂੰ ਤੁਸੀਂ ਨਵਜ ਦਿਖਾ ਕੇ ਫਿਰ ਦਵਾਈ ਲਓ। ਆਨਲਾਈਨ ਕਰੀਅਰ ਨਹੀਂ ਕਿਸੇ ਤੋਂ ਦਵਾਈ ਨਾ ਮੰਗਵਾਓ ਇਹ ਧਿਆਨ ਰੱਖਿਓ ਸਾਡੇ ਨਾਲ ਤੇ ਠੱਗੀਆਂ ਬਹੁਤ ਚੱਲ ਰਹੀਆਂ ਨੇ ਉਹਨਾਂ ਤੋਂ ਬਚਿਓ ਸੋ ਅੱਜ ਜਿਸ ਬਿਮਾਰੀ ਦੇ ਸਬੰਧ ਚ ਮੈਂ ਤੁਹਾਡੇ ਸਾਹਮਣੇ ਆਇਆ ਉਹ ਹੈ ਮਿਰਗੀ ਦਾ ਦੌਰਾ ਕਈ ਬੱਚਿਆਂ ਨੂੰ ਜੰਬਦਿਆਂ ਨੂੰ ਪੈਣ ਲੱਗ ਜਾਂਦਾ ਹੈ ਕਈ ਨੌਜਵਾਨਾਂ ਚ ਬਿਮਾਰੀ ਦੇਖਦੇ ਆ ਅਸੀਂ ਕਈ ਬਜ਼ੁਰਗਾਂ ਚ ਦੇਖਦੇ ਆ ਕਈ ਕਈ ਸਾਲਾਂ ਤੋਂ ਕਈਆਂ ਨੂੰ 20 20 ਸਾਲ 30 30 ਸਾਲ 40 40 ਸਾਲ ਪੁਰਾਣਾ ਮਿਰਗੀ ਦਾ ਦੌਰਾ ਜਿਹੜਾ ਉਹ ਪੈ ਰਿਆ ਕਿਉਂਕਿ ਕਿਸੇ ਨੂੰ ਜ਼ਿਆਦਾ ਬਲਗਮ ਜੇ ਰਹਿੰਦੀ ਹੋਵੇ ਉਹਨੂੰ ਵੀ ਇਹ ਦਿੱਕਤ ਆ ਜਾਂਦੀ ਹੈ ਕਿਸੇ ਦਾ ਬਾਤ ਰੋਗ ਜ਼ਿਆਦਾ ਵਧਿਆ ਉਹਨੂੰ ਵੀ ਇਹ ਦਿੱਕਤ ਆ ਸਕਦੀ ਹੈ ਬਲਗਮ ਰੋਗ ਵਧਿਆ ਉਹਦੇ ਨਾਲ ਜ਼ਿਆਦਾ ਦਿੱਕਤ ਆ ਸਕਦੀ ਹੈ ਕਿਉਂਕਿ ਨਸ ਬਲੌਕ ਹੁੰਦੀ ਹੈ ਦਿਮਾਗ ਚੋਂ ਸੋ ਤਾਂ ਇਹ ਮਿਰਗੀ ਦਾ ਦੌਰਾ ਪੈਂਦਾ ਸੋ ਮੂੰਹ ਚੋਂ ਝੱਗ ਆ ਜਾਂਦੀ ਹੈ ਕਿਸੇ ਨੂੰ ਚੱਕਰ ਆਉਂਦੇ ਆ ਕਿਸੇ ਦਾ ਕੀੜੀਆਂ ਜੀਆਂ ਲੜਨ ਲੱਗ ਜਾਂਦੀਆਂ ਨੇ ਜੀਵ ਤੇ ਕਈ ਤਰ੍ਹਾਂ ਦੇ ਇਹਦੇ ਜਿਹੜੇ ਲੱਛਣ ਨੇ ਉਹ ਦਿਖਾਈ ਦਿੰਦੇ ਆ ਦੌਰਾ ਭਾਵੇਂ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਪੈਂਦਾ ਚਾਹੇ ਉਹ ਮਿਰਗੀ ਦਾ ਚਾਹੇ ਵੈਸੇ ਕੋਈ ਹੋਰ ਹੈ ਉਹਦਾ ਗਰੰਟੀ ਦੇ ਨਾਲ ਮਹਾਪੁਰਸ਼ਾਂ ਵੱਲੋਂ ਦਿੱਤੀ ਹੋਈ ਇਸ ਨੁਕਸੇ ਦੇ ਦਵਾਈ ਦੇ ਨਾਲ ਤੁਸੀਂ ਘਰ ਬੈਠੇ ਵੀ ਕਰ ਸਕਦੇ ਹੋ ਮੈਂ ਤੁਹਾਡੀ ਝੋਲੀ ਦੇ ਵਿੱਚ ਇਹ ਨੁਕਸਾ ਪਾਣ ਲੱਗਿਆ ਮਹਾਪੁਰਸ਼ਾਂ ਦਾ ਦੱਸਿਆ ਹੋਇਆ ਸੈਂਕੜੇ ਮਰੀਜ਼ਾਂ ਦੇ ਉੱਤੇ ਅਜਮਾਇਆ ਹੋਇਆ ਸੋਏ ਦਵਾਈ ਤੁਸੀਂ ਭਰੇਜ ਆਲੂ ਚੌਲ ਦਹੀਂ ਲੱਸੀ ਦਾ ਰੱਖ ਕੇ 3 ਮਹੀਨੇ ਇਸ ਦਵਾਈ ਨੂੰ ਤੁਸੀਂ ਖਾ ਲੈਨੇ ਹੋ ਮੈਂ ਸ਼ਟਾਮ ਪੇਪਰ ਦੇ ਉੱਤੇ ਗਰੰਟੀ ਲਿਖ ਕੇ ਦਿੰਦਾ ਤੁਹਾਨੂੰ ਕਦੇ ਜ਼ਿੰਦਗੀ 'ਚ ਮਿਰਗੀ ਦਾ ਦੌਰਾ ਨਹੀਂ ਪਵੇਗਾ ਜਿੰਨਾਂ ਨੂੰ ਪੈ ਰਿਹਾ ਉਹ ਬਿਲਕੁਲ ਗਰੰਟੀ ਦੇ ਨਾਲ ਠੀਕ ਹੋ ਜਾਏਗਾ ਮੈਂ ਇਸ ਚੀਜ਼ ਦਾ ਦਾਵਾ ਕਰਦਾ ਇਸ ਚੀਜ਼ ਦੀ ਗਰੰਟੀ ਲਿਖ ਕੇ ਦਿੰਦਾ ਤੁਹਾਨੂੰ ਕਦੇ ਜ਼ਿੰਦਗੀ 'ਚ ਮਿਰਗੀ ਦਾ ਦੌਰਾ ਨਹੀਂ ਪਵੇਗਾ ਸੋ ਇਹ ਦਵਾਈ ਹੈ ਜਿਹੜੀ ਮਹਾਪੁਰਸ਼ਾਂ ਵੱਲੋਂ ਦੱਸੀ ਹੋਈ ਇਹ ਨੋਟ ਕਰ ਲਓ ਸੋਇੇ ਦੇ ਵਿੱਚ ਜਿਹੜੀਆਂ-ਜਿਹੜੀਆਂ ਚੀਜ਼ਾਂ ਪੈਣੀਆਂ ਨੇ ਉਹ ਪੰਸਾਰੀਆਂ ਤੋਂ ਆ ਮਿਲ ਜਾਂਦੀਆਂ ਨੇ। ਇਹਦੇ ਵਿੱਚ ਸੰਕਪੁਸ਼ਪੀ ਆ ਜਿਹੜੀ ਉਹ ਲੈਣੀ ਹੈ ਤੁਸੀਂ 50 ਗ੍ਰਾਮ ਬ੍ਰਹਮੀ ਬੂਟੀ 50 ਗ੍ਰਾਮ ਸਰਪਗੰਦਾ 50 ਗ੍ਰਾਮ ਜਟਾਮਾਸੀ 50 ਗ੍ਰਾਮ ਅਰਜਨ ਛਾਲ 50 ਗ੍ਰਾਮ ਕੂੜਾ ਸੱਕ 50 ਗ੍ਰਾਮ ਹਰੜ ਬਿਹੇੜਾ ਆਮਲਾ 50-50 ਗ੍ਰਾਮ ਨਾਗਰ ਮੋਥਾ 50 ਗ੍ਰਾਮ ਸੁੰਡ 50 ਗ੍ਰਾਮ ਚਿਰਾਤਾ 50 ਗ੍ਰਾਮ ਇਸੇ ਤਰ੍ਹਾਂ ਸਹੀ ਸ੍ਰੀ ਜਿਹੜਾ ਹੁੰਦਾ ਹੈ ਉਹਦੇ ਬੀਜ ਨੇ ਜਿਹੜੇ ਉਹ 50 ਗ੍ਰਾਮ ਸਣ ਦੇ ਬੀਜ 50 ਗ੍ਰਾਮ ਤੇ ਵਰਚਾ ਜਿਹੜਾ 50 ਗ੍ਰਾਮ ਦੇਵਦਾਰੂ 50 ਗ੍ਰਾਮ ਪੰਜੇ ਹਲਦੀਆਂ 50 50 ਗ੍ਰਾਮ ਚਾਰੇ ਆ ਜਵੈਨਾ 50 50 ਗ੍ਰਾਮ ਪਿਪਲਾ ਮੂਲ 50 ਗ੍ਰਾਮ ਸਮੁੰਦਰ ਝੱਗ 50 ਗ੍ਰਾਮ ਕਾਲੀ ਮਿਰਚ 50 ਗ੍ਰਾਮ ਚਿੱਟੀ ਮਿਰਚ 50 ਗ੍ਰਾਮ ਤੇ ਇਸੇ ਤਰ੍ਹਾਂ ਤੁਸੀਂ ਲੈਣਾ ਥੋਹਰ ਦੇ ਡੋਡੇ ਨੇ ਜਿਹੜੇ ਉਹ 50 ਗ੍ਰਾਮ ਅਸ਼ਵਗੰਧਾ 50 ਗ੍ਰਾਮ ਕੌਂਚ ਬੀਜ 50 ਗ੍ਰਾਮ ਪਿਸਤਾ 50 ਗ੍ਰਾਮ ਕਾਜੂ 50 ਗ੍ਰਾਮ ਬਦਾਮ 50 ਗ੍ਰਾਮ ਅਖਰੋਟ 50 ਗ੍ਰਾਮ ਲੌਂਗ 50 ਗ੍ਰਾਮ ਗਲੋਏ ਦਾ 7 50 ਗ੍ਰਾਮ ਮੋਤੀ ਭਸਮ 10 ਗ੍ਰਾਮ ਚਾਂਦੀ ਭਸਮ 50 ਗ੍ਰਾਮ ਚਾਂਦੀ ਭਸਮ 5 ਗ੍ਰਾਮ ਤੇ ਇਸੇ ਤਰ੍ਹਾਂ ਜਿਹੜਾ ਹੈਗੀ ਐ ਲੋਹਾ ਭਸਮ ਉਹ 10 ਗ੍ਰਾਮ ਮੁਕਤਾ ਸ਼ਕਤੀ ਭਸਮ ਜਿਹੜੀ ਉਹ 10 ਗ੍ਰਾਮ ਕਾਮ ਦੁੱਧ ਦਾ ਰਸ 50 ਗ੍ਰਾਮ ਨਾਗ ਭਸਮ 50 ਗ੍ਰਾਮ ਤੇਰੇ ਬੰਗ ਭਸਮ ਹੈ ਜਿਹੜੀ ਉਹ ਵੀ 50 ਗ੍ਰਾਮ ਸੋਨਾ ਭਸਮ 1 ਗ੍ਰਾਮ ਤਾਂਬਾ ਭਸਮ 10 ਗ੍ਰਾਮ ਅਕਰ ਕਰਾ ইরਾਨੀ 50 ਗ੍ਰਾਮ ਤਿਲ ਕਾਲੇ 50 ਗ੍ਰਾਮ ਸੌਹਾਂਜਣੇ ਦੇ ਬੀਜ 50 ਗ੍ਰਾਮ ਕੌਂਚ ਬੀਜ 50 ਗ੍ਰਾਮ ਇਲਾਚੀ ਛੋਟੀ ਦੇ ਬੀਜ 50 ਗ੍ਰਾਮ ਤੇ ਚੰਦਨ ਲਾਲ 50 ਗ੍ਰਾਮ ਇਹ ਸਾਰੀਆਂ ਚੀਜ਼ਾਂ ਤੁਸੀਂ ਪंसारीਆਂ ਤੋਂ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਲੈਣਾ ਤੇ ਵਿੱਚ ਮਿਲਾ ਲੈਣਾ ਸਾਰੀ ਦਵਾਈ ਨੂੰ ਮਿਕਸ ਕਰਕੇ ਇੱਕ ਬਣਾ ਲੈਣਾ ਤਿੰਨ ਟਾਈਮ ਇਸ ਦਵਾਈ ਦਾ ਤੁਸੀਂ ਇੱਕ ਇੱਕ ਚਮਚ ਲੈਣਾ ਹੈ ਸਵੇਰੇ ਉੱਠਣਸਾਰ ਖਾਲੀ ਪੇਟ ਗਰਮ ਦੁੱਧ ਦੇ ਨਾਲ ਇੱਕ ਚਮਚ ਦਵਾਈ ਦੁਪਹਿਰੇ ਰੋਟੀ ਤੋਂ 2 ਘੰਟਾ ਪਹਿਲਾਂ ਇੱਕ ਚਮਚ ਦਵਾਈ ਦੁੱਧ ਨਾਲ ਰਾਤ ਨੂੰ ਰੋਟੀ ਤੋਂ 1 ਘੰਟਾ ਪਹਿਲਾਂ ਇੱਕ ਚਮਚ ਦਵਾਈ ਦੁੱਧ ਨਾਲ ਤਿੰਨ ਟਾਈਮ ਏਕ ਏਕ ਚਮਚ ਦਵਾਈ ਇਹ ਤੁਸੀਂ ਦੁੱਧ ਦੇ ਨਾਲ ਲੈਣੀ ਹੈ ਸੋ ਇਸ ਚੀਜ਼ ਦੀ ਗਰੰਟੀ ਮੈਂ ਸ਼ਟਾਮ ਪੇਪਰ ਤੇ ਲਿਖ ਕੇ ਦਿੰਦਾ ਤੁਹਾਨੂੰ ਜ਼ਿੰਦਗੀ 'ਚ ਕਦੇ ਮਿਰਗੀ ਦਾ ਦੌਰਾ ਨਹੀਂ ਪਊਗਾ। ਸੋ ਇਹ ਦਵਾਈ ਜਿਨ੍ਹਾਂ ਨੂੰ ਪ੍ਰੋਬਲਮ ਹੈ ਮਿਰਗੀ ਦੀ ਉਹ ਇਹ 3 ਮਹੀਨੇ ਵਰਤਣੀ ਹੈ। ਤੁਹਾਨੂੰ ਜ਼ਿੰਦਗੀ 'ਚ ਕਦੇ ਮਿਰਗੀ ਦਾ ਦੌਰਾ ਨਹੀਂ ਪੈਂਦਾ। ਇਸ ਚੀਜ਼ ਦੀ ਗਰੰਟੀ ਮੈਂ ਸਟੈਂਪ ਪੇਪਰ ਤੇ ਤੁਹਾਨੂੰ ਲਿਖ ਕੇ ਦਿਨਾ। ਸੋ ਜੇ ਆਪ ਬਣਾ ਸਕਦੇ ਹੋ ਠੀਕ ਹੋ ਨਹੀਂ ਤਾਂ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਨਵਜ ਦਿਖਾ ਕੇ ਆਪਣਾ ਇਲਾਜ ਗਰੰਟੀ ਦੇ ਨਾਲ ਕਰਵਾ ਸਕਦੇ ਹੋ। ਸੋ ਦੁਬਾਰਾ ਫਿਰ ਦੱਸ ਦਿੰਨਾ ਮੈਂ ਦਵਾਈ ਅਸੀਂ ਕੋਰੀਅਰ ਬਿਲਕੁਲ ਨਹੀਂ ਕਰਦੇ ਸਾਡੇ ਨਾਂ ਤੇ ਜਿੰਨੀਆਂ ਠੱਗੀਆਂ ਵਾਦਰੀਆਂ ਨੇ ਆਨਲਾਈਨ ਦਵਾਈ ਕੋਈ ਵੀ ਬੁੱਕ ਕਰ ਰਹੇ ਨੇ ਉਹ ਬਿਲਕੁਲ ਠੱਗ ਨੇ ਉਹਨਾਂ ਨੂੰ ਨਾ ਫਸਜਿਓ ਅਸੀਂ ਕਿਸੇ ਨੂੰ ਦਵਾਈ ਕੋਰੀਅਰ ਨਹੀਂ ਕਰਦੇ ਕਿਸੇ ਤੋਂ ਖਾਤੇ 'ਚ ਪੈਸੇ ਨਹੀਂ ਪਾਉਂਦੇ ਹਰ ਐਤਵਾਰ ਨੂੰ ਮੈਨੂੰ ਮਿਲ ਕੇ ਫੇਰੀ ਦਵਾਈ ਲਓ ਕੋਰੀਅਰ ਨਾ ਕਰਾਓ ਸੋ ਇਹ ਬੇਨਤੀ ਪ੍ਰਵਾਨ ਕਰਿਓ ਇਸ ਦਵਾਈ ਨੂੰ ਆਪ ਵਰਤੋ ਅੱਗੇ ਸ਼ੇਅਰ ਕਰੋ ਤਾਂ ਜੋ ਅਸੀਂ ਪੰਨ ਦੇ ਭਾਗੀ ਬਣ ਸਕੀਏ ਸੋ ਇਹਨੀਆਂ ਬੇਨਤੀਆਂ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ